ਗੁਰਦਾਸਪੁਰ ਸ਼ਹਿਰ ਦੇ ਵਿੱਚ ਗਲਤ ਤਰੀਕੇ ਦੇ ਨਾਲ ਪਾਰਕਿੰਗ ਕਰਨ ਵਾਲਿਆਂ ਦੇ ਖਿਲਾਫ ਹੁਣ ਟਰੈਫਿਕ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੁਲਿਸ ਨੇ ਸ਼ਹਿਰ ਦੇ ਮੁੱਖ ਚੌਂਕਾਂ ਅਤੇ ਬਾਜ਼ਾਰਾਂ ਦੇ ਵਿੱਚ ਗਲਤ ਢੰਗ ਦੇ ਨਾਲ ਖੜੀਆਂ ਗੱਡੀਆਂ ਦੇ ਚਲਾਨ ਕੀਤੇ ਨੇ। ਉੱਥੇ ਹੀ ਕਈ ਵਾਹਨਾਂ ਨੂੰ ਟੋਇੰਗ ਕਰਕੇ ਥਾਣੇ ਤੱਕ ਲਿਜਾਇਆ ਗਿਆ। ਟਰੈਫਿਕ ਇੰਸਪੈਕਟਰ ਨੇ ਦੱਸਿਆ ਹੈ ਕਿ ਇਹ ਕਾਰਵਾਈ ਲੋਕਾਂ ਦੇ ਵਿੱਚ ਟਰੈਫਿਕ ਨਿਯਮਾਂ ਦੇ ਪ੍ਰਤੀ ਜਾਗਰੂਕਤਾ ਪੈਦਾ ਕਰਨ ਦੇ ਲਈ ਕੀਤੀ ਗਈ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਜਾਮ ਦੀ ਸਭ ਤੋਂ ਵੱਡੀ ਵਜ੍ਹਾ ਹੀ ਗਲਤ ਪਾਰਕਿੰਗ ਹੈ ਅਤੇ ਇਸ ਨੂੰ ਰੋਕਣ ਦੇ ਲਈ ਕੜੇ ਕਦਮ ਚੁੱਕੇ ਜਾ ਰਹੇ। ਉੱਥੇ ਹੀ ਸ਼ਹਿਰ ਵਾਸੀਆਂ ਨੇ ਟਰੈਫਿਕ ਪੁਲਿਸ ਦੀ ਇਸ ਮੁਹਿੰਮ ਦਾ ਜਿੱਥੇ ਸਵਾਗਤ ਕੀਤਾ ਹੈ, ਉਹਨਾਂ ਕਿਹਾ ਹੈ ਕਿ ਇਸ ਦੇ ਨਾਲ ਗੁਰਦਾਸਪੁਰ ਦੀਆਂ ਸੜਕਾਂ ਤੇ ਟਰੈਫਿਕ ਵਿਵਸਥਾ ਦੇ ਵਿੱਚ ਸੁਧਾਰ ਆਵੇਗਾ।
ਇਹ ਜੀ ਰੋਜ਼ ਹੀ ਜਿਹੜੇ ਚਲਾਨ ਨੇ, ਆਪਣਾ ਇਹ ਜਿਹੜਾ ਹੈਗਾ ਆ ਬਹੁਤ ਜ਼ਿਆਦਾ ਭੀੜ ਭੜੱਕੇ ਵਾਲਾ ਚੌਂਕ ਹੈ ਹਨੂੰਮਾਨ ਚੌਂਕ, ਤੁਹਾਨੂੰ ਪਤਾ ਹੀ ਹੈ, ਇੱਥੇ ਜ਼ਿਆਦਾ ਸ਼ਾਮ ਨੂੰ ਜਿਹੜਾ ਰਸ਼ ਰਹਿੰਦਾ ਹੈ। ਤੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੇ ਅਸੀਂ ਰੋਜ਼ ਹੀ ਇੱਥੇ ਜਿਹੜੇ ਜ਼ਿਆਦਾ ਭੀੜ ਭੜੱਕੇ ਵਾਲੇ ਜਗ੍ਹਾ ਆ, ਉੱਥੇ ਆਪਾਂ ਟਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਜਿਹੜੇ ਟਰੈਫਿਕ ਦੀ ਵਾਇਲੇਸ਼ਨ ਕਰਦੇ ਆ, ਸੜਕਾਂ ਤੇ ਆਪਣੇ ਵਹੀਕਲ ਖੜੇ ਕਰਕੇ ਚੱਲ ਜਾਂਦੇ ਆ ਤੇ ਬਾਜ਼ਾਰ 'ਚ ਤੇ ਮੁੜ ਕੇ ਮੁੜਦੇ ਨਹੀਂ 2-2 ਘੰਟੇ, ਉਹ ਵਹੀਕਲ ਜਿਹੜੇ ਨੇ ਉਹ ਫਿਰ ਉਹ ਟਰੈਫਿਕ ਦੀ ਆਪਣਾ ਜਾਮ ਦਾ ਜਿਹੜਾ ਕਾਰਨ ਬਣਦੇ ਨੇ, ਉਹਨਾਂ ਦੇ ਚਲਾਨ ਜਿਹੜੇ ਆ ਅਸੀਂ ਫਿਰ ਆਨਲਾਈਨ ਕਰਦੇ ਆ।
ਸਰ, ਰੋਂਗ ਪਾਰਕਿੰਗ ਨੂੰ ਲੈ ਕੇ ਕਾਫੀ ਜਾਗਰੂਕ ਕੀਤਾ ਜਾਂਦਾ, ਚਲਾਨ ਵੀ ਕੱਟੇ ਜਾਂਦੇ, ਲੋਕ ਕਿਉਂ ਰੋਂਗ ਪਾਰਕਿੰਗ ਕਿਉਂ ਕਰਦੇ ਵਾਰ ਵਾਰ, ਕੀ ਵਜ੍ਹਾ ਉਹਦੀ?
ਇਹ ਤੇ ਹੁਣ ਲੋਕ ਹੀ ਦੱਸ ਸਕਦੇ ਨੇ ਵੀ ਇਹਨਾਂ ਨੂੰ ਤੇ ਬਥੇਰਾ ਅਸੀਂ ਸਮਝਾਈਦਾ, ਅਪੀਲ ਵੀ ਕਰੀਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਤਾਂ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਮੈਂ ਗੱਡੀ ਇੱਥੇ ਲਾਵਾਂਗਾ ਤੇ ਇਹਦੇ ਨਾਲ ਜਿਹੜਾ ਹੈ ਟਰੈਫਿਕ ਦੀ ਸਮੱਸਿਆ ਆਣੀ ਹੈ, ਤਾਂ ਜਿੱਥੇ ਪਾਰਕਿੰਗ ਹੈਗੀ ਉੱਥੇ ਲਾ ਦੇਣ, ਜਾਂ ਚਲੋ ਇੱਥੇ ਵੀ ਕਿਤੇ ਕਿਸੇ ਨੇ ਲਾਣੀ ਹੈ ਥੋੜਾ ਬਹੁਤਾ 2-4-5 ਮਿੰਟ ਵਾਸਤੇ ਕੋਈ ਲਾ, ਜਿਹੜੇ 2-2 ਘੰਟੇ 3-3 ਘੰਟੇ ਨਹੀਂ ਮੁੜਦੇ ਉਹਨਾਂ ਦੇ ਫਿਰ ਅਸੀਂ ਚਲਾਨ ਕਰੀਦਾ।
ਹੁਣ ਜਿਵੇਂ ਦੁਕਾਨ ਅੱਗੇ ਰੇਹੜੀ ਲੱਗ ਜਾਂਦੀ ਹੈ, ਉਸ ਤੋਂ ਅੱਗੇ ਫਿਰ ਗੱਡੀ ਲੱਗ ਜਾਂਦੀ ਹੈ, ਹੁਣ ਨਗਰ ਕੌਂਸਲ ਦੀ ਕੋਈ ਸਹਾਇਤਾ ਮੰਗੀ ਗਈ ਹੈ ਜਾਂ ਕਿਹਾ ਗਿਆ ਤੁਹਾਡੇ ਵੱਲੋਂ?
ਨਗਰ ਕੌਂਸਲ ਨੂੰ ਵੀ ਕਹੀਦਾ, ਏਡੀਸੀ ਸਾਹਿਬ ਨੇ ਵੀ ਨਗਰ ਕੌਂਸਲ ਨੂੰ ਕਿਹਾ ਆ। ਇਹ ਤੇ ਹੁਣ ਦੁਕਾਨਾਂ ਵਾਲੇ ਹੀ ਜਿਹੜੇ ਆ ਇਹ ਗਾਂਹ ਪੈਸੇ ਲੈ ਕੇ ਗਾਂਹ ਰੇਹੜੀ ਲਵਾ ਦਿੰਦੇ ਆ, ਫਿਰ ਜਿਹਨੇ ਰੇਹੜੀ ਤੋਂ ਸਮਾਨ ਲੈਣਾ ਉਹ ਉਹਦੇ ਅਗਲੇ ਪਾਸੇ ਗੱਡੀ ਲਾ ਦਿੰਦਾ ਆ, ਉਹ ਫਿਰ ਇਸੇ ਕਰਕੇ ਹੀ ਜਿਹੜਾ ਆ ਇਹ ਤੇ ਵੈਸੇ ਜਿਹੜਾ ਰੇਹੜੀਆਂ ਵਾਲੇ ਦਾ ਇਹ ਤੇ ਇਹਨਾਂ ਨੂੰ ਜੁਰਮਾਨਾ ਕਰਨ ਦਾ ਤੇ ਕੰਮ ਜਾਂ ਦੁਕਾਨਾਂ ਵਾਲੇ ਨੂੰ, ਇਹ ਤੇ ਕਮੇਟੀ ਦਾ ਹੀ ਹੈ।
ਉਹਦੇ ਟ੍ਰੈਫਿਕ ਦੇ ਜਾਮ। ਇੱਕ ਸਰ, ਆਪਾਂ ਦੇਖਿਆ ਆਨਲਾਈਨ ਚਲਾਨ ਦੇ ਨਾਲ ਤੁਹਾਨੂੰ ਵੀ ਥੋੜਾ ਫਾਇਦਾ ਹੋਇਆ, ਕਿਉਂਕਿ ਕਈ ਵਾਰ ਲੋਕ ਚਲਾਨ ਲੈਣ ਤੋਂ ਮਨਾ ਕਰ ਦਿੰਦੇ ਆ, ਆਨਲਾਈਨ ਦਾ ਹੈ ਕਿ ਉਸੇ ਵੇਲੇ ਚਲਾਨ ਹੋ ਜਾਂਦਾ ਵਾ, ਉਧਰ ਫਾਇਦਾ ਹੋਇਆ ਉਹਦੇ ਨਾਲ?
ਆਹੋ ਚਲੋ ਲੋਕਾਂ ਨੂੰ ਵੀ ਇਹਦੀ ਸੁਵਿਧਾ ਹੈਗੀ ਆ ਵੀ ਜੇ ਮੌਕੇ ਤੇ ਕਿਸੇ ਨੇ ਜੁਰਮਾਨਾ ਭੁਗਤਣਾ ਤੇ ਆਪਣਾ ਇਹਦੇ ਵਿੱਚ ਸਕੈਨਰ ਆ ਜਾਂਦਾ, ਗੂਗਲ ਪੇ ਕਰਦੇ, ATM ਰਾਹੀਂ ਕਰਦੇ, ਜੇ ਇਹਨੇ ਬਾਅਦ ਵਿੱਚ ਭੁਗਤਣਾ ਉਹ ਬਾਅਦ ਵਿੱਚ ਭੁਗਤ ਲਏ।
ਆਨਲਾਈਨ ਚਲਾਨ ਕਿੰਨੇ ਕੁ ਕੀਤੇ ਗਏ ਹੁਣ ਤੱਕ?
ਅੱਜ ਕੋਈ 50 ਚਲਾਨ ਕੀਤੇ।
ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ?
ਵੱਖ-ਵੱਖ ਜਗ੍ਹਾ ਤੇ ਸਾਰਿਆਂ ਨੂੰ।
ਸ਼ਹਿਰ ਵਾਸੀਆਂ ਨੂੰ ਕੋਈ ਕਹਿਣਾ ਚਾਹੋਗੇ, ਅਪੀਲ ਕਰਨਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਤੇ ਉਹੀ ਅਪੀਲ ਕਰਦੇ ਆ ਵੀ ਅਗਾਂਹ ਅੱਗੇ ਦਿਨ ਜਿਹੜੇ ਨੇ ਛੋਟੇ ਨੇ, ਹਨੇਰਾ ਛੇਤੀ ਹੋ ਜਾਂਦਾ, ਤੇ ਜਿਹੜੇ ਰਸ ਵਾਲੇ ਚੌਂਕ ਨੇ, ਜਿਹੜੇ ਜ਼ਿਆਦਾ ਜਿੱਥੇ ਭੀੜ ਭੜੱਕੇ ਵਾਲੇ ਨੇ, ਉੱਥੇ ਆਪਣੇ ਰੇਹੜੀਆਂ ਦੁਕਾਨਾਂ ਦੇ ਅੱਗੇ ਰੇਹੜੀਆਂ ਰੂੜੀਆਂ ਨਾ ਲਵਾਉਣ, ਤੇ ਇਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਇਹਦੇ ਨਾਲ ਜਿਹੜਾ ਜ਼ਿਆਦਾ ਟਰੈਫਿਕ ਜਾਮ ਹੁੰਦੀ ਹੈ।
ਈ ਰਿਕਸ਼ਾ ਵਾਲਿਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਇਹਨਾਂ ਨੂੰ ਵੀ ਅਪੀਲ, ਇਹਨਾਂ ਦੇ ਕੈਂਪ ਵੀ ਲੱਗੇ ਆ, ਸੈਮੀਨਾਰ ਵੀ ਲਾਈਦਾ, ਇਹਨਾਂ ਨੂੰ ਵੀ ਅਪੀਲ ਆ ਵੀ ਬਗੈਰ ਵਜ੍ਹਾ ਤੋਂ ਜਿਹੜੇ ਦੌੜੇ ਫਿਰਦੇ ਨੇ ਵੀ ਬਾਜ਼ਾਰ ਨੂੰ ਪਾ ਲੈਂਦੇ ਆ ਚਾਰ ਚਾਰ ਪੰਜ ਪੰਜ ਜਣੇ ਐ ਨੂੰ, ਮਤਲਬ ਬਗੈਰ ਜਿੰਨਾ ਚਿਰ ਇਹਨਾਂ ਦੀ ਬੈਟਰੀ ਨਹੀਂ ਨਾ ਖਤਮ ਹੁੰਦੀ, ਓਨਾ ਚਿਰ ਇਹ ਦੌੜੇ ਹੀ ਫਿਰਦੇ ਸਾਰੀ ਦਿਹਾੜੀ।